ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੇ ਸੂਟ ਲੈ ਕੇ ਆਏ ਆ। ਇਹ ਵਾਲੇ ਸਾਰੇ ਪ੍ਰਿੰਟ ਹੋਇਆ, ਉੱਪਰ ਆਰੀ ਵਰਕ ਦਾ ਕੰਮ ਕੀਤਾ ਹੋਇਆ ਜੀ। ਫੈਬਰਿਕ ਆਊਗਾ ਜੀ ਕਰੇਪ ਦਾ ਔਰ ਇਹ ਸਾਰੇ ਸੂਟਸਾਂ ਦੇ ਵਿੱਚ ਸੋਹਣੇ ਸੋਹਣੇ ਕਲਰ ਅਵੇਲੇਬਲ ਨੇ। ਇਹ ਬਹੁਤ ਹੀ ਸੋਹਣਾ ਫੈਬਰਿਕ ਆਇਆ ਜੀ ਬਰਬਰੀ ਸ਼ਿਮਰ ਦੇ ਵਿੱਚ ਔਰ ਇਹਨਾਂ ਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ। ਦੁਪੱਟੇ ਨਾਲ ਮਸਲੀਨ ਦੇ ਆਉਣਗੇ ਤੇ ਸ਼ਿਮਰ ਮਸਲੀਨ ਦੀ ਜਿਹੜੀ ਉਹ ਸਲਵਾਰ ਹੋਊਗੀ। 2.5 2.5 ਮੀਟਰ ਦਾ ਇਹ ਫੈਬਰਿਕ ਹੋਊਗਾ। ਸੋ ਜਿਹੜਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, ਪੇਮੈਂਟ ਆਨਲਾਈਨ ਹੁੰਦੀ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜ ਸਕਦੇ ਹੋ ਤੇ ਉੱਥੇ ਹੀ ਆਰਡਰ ਹੋਏਗਾ। ਪੇਮੈਂਟ ਤੋਂ ਬਾਅਦ ਤੁਹਾਡਾ ਪਾਰਸਲ ਜਿਹੜਾ ਉਹ ਰਵਾਨਾ ਕਰ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਤੁਹਾਨੂੰ ਟਰੈਕ ਦਿੱਤੀ ਜਾਊਗੀ। ਇਸ ਦੇ ਨਾਲ ਥੋੜ੍ਹੇ ਬ੍ਰਾਈਡਲ ਸੂਟਸ ਬਹੁਤ ਸੋਹਣੇ ਰੈਡੀ ਹੋਏ ਨੇ। ਇਹ ਫੈਬਰਿਕ ਤੋਂ ਇਲਾਵਾ ਐਮਬ੍ਰੋਇਡਰੀ ਕਰਕੇ ਨੈਕਸਟ ਨੀਚੇ ਘੇਰੇ ਬਣੇ ਹੋਏ ਨੇ ਇਹਨਾਂ ਦੇ ਤੇ ਇਹਨਾਂ ਦੀ ਬੈਕ ਜਿਹੜੀ ਉਹ ਪਲੇਨ ਆਊਗੀ। ਸੋ ਇਹਨਾਂ ਦੇ ਨਾਲ ਚਨੌਨ ਦੇ ਦੁਪੱਟੇ ਬਹੁਤ ਸੋਹਣੇ ਰੈਡੀ ਹੋਏ ਨੇ, ਤੁਸੀਂ ਇਹ ਵੀ ਲੈ ਸਕਦੇ ਹੋ ਤੇ ਇਹਨਾਂ ਸੂਟਾਂ ਨੂੰ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਕਰਕੇ ਸਟਿਚ ਕਰ ਸਕਦੇ ਹੋ।